ਹੈਲੀਕਾਪਟਰ ਪੰਜਾਬ ਦਾ, ਜਿਹੜਾ ਕਿ ਤੁਹਾਡਾ ਮੇਰਾ, ਦਿੱਲੀ ਜਾਂਦਾ ਹੈ, ਦਿੱਲੀ ਤੋਂ ਕੇਜਰੀਵਾਲ ਨੂੰ ਬਿਠਾਉਂਦਾ ਹੈ ਤੇ ਗੁਜਰਾਤ ਚਲਾ ਜਾਂਦਾ ਹੈ। ਜਿਹੜੇ ਆ ਗੇੜੇ ਵੱਜਦੇ ਰਹੇ ਨੇ ਪਿਛਲੇ ਸਮੇਂ ਜਾਂ ਅੱਜ ਵੱਜ ਰਹੇ ਨੇ, ਇਹ ਖਰਚਾ ਪੰਜਾਬ ਸਰਕਾਰ ਦਾ ਹੋ ਰਿਹਾ ਹੈ। ਪੰਜਾਬ ਸਰਕਾਰ ਦਾ ਮਤਲਬ ਸਾਡਾ ਤੁਹਾਡਾ, ਉਹਦੇ ਤੇ ਕੋਈ ਰੋਕ ਨਹੀਂ। 1986, ਬੇਸ਼ੱਕ ਜਿਹੜੇ ਬੱਚੇ YouTube ਤੇ ਜਾਂ Google ਤੇ ਰਿਸਰਚ ਕਰ ਸਕਦੇ ਨੇ, ਉਹ ਜ਼ਰੂਰ ਦੇਖਣ। 1986 ਦੇ ਵਿੱਚ ਪੰਜਾਬ ਸਿਰ ਜ਼ੀਰੋ ਕਰਜ਼ਾ ਸੀ। ਅੱਜ 3.5 ਲੱਖ ਕਰੋੜ ਰੁਪਈਆ, 50,000 ਕਰੋੜ ਤਾਂ ਆਹ ਸਰਕਾਰ ਨੇ ਲੈ ਲਿਆ 2 ਸਾਲ 'ਚ। ਪਹਿਲਾਂ ਅਮਰਿੰਦਰ ਲੈ ਗਿਆ, ਪਹਿਲਾਂ ਸੁਖਬੀਰ ਲੈ ਗਿਆ, ਇਹਨਾਂ ਦੇ ਪਿੱਛੇ ਖੜੀ ਸੀ ਬੀਜੇਪੀ। ਜਿੰਨੀਆਂ ਤੁਹਾਡੀਆਂ ਸਰਕਾਰੀ ਬਿਲਡਿੰਗਾਂ ਨੇ, ਜੇਲ੍ਹਾਂ ਤੋਂ ਲੈ ਕੇ ਹਸਪਤਾਲਾਂ ਤੋਂ ਲੈ ਕੇ ਸਕੂਲਾਂ ਤੱਕ, ਇਹ ਇਹਨਾਂ ਨੇ ਗਿਰਵੀ ਰੱਖਤੀਆਂ। ਜੇ ਸਾਰਾ ਕੁਝ ਖਤਮ ਹੋ ਜਾਊਗਾ, ਫਿਰ ਸਾਡਾ ਪੰਜਾਬ ਜਾਊਗਾ ਕਿੱਥੇ? ਇੱਕ ਤਾਂ ਇਹ ਪੱਖ ਹੈ, ਇਹ ਆਰਥਿਕ ਪੱਖ ਹੈ। ਜਦੋਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਖੇਤਾਂ ਤੋਂ ਬਿਨਾਂ ਆਪਣੇ ਆਪ 'ਚ ਜਿਉਂਦਾ ਨਹੀਂ ਰਹਿ ਸਕਦਾ। ਇਹ ਸਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ। ਪੰਜਾਬ ਦੀ ਆਰਥਿਕ ਤੌਰ ਤੇ ਰੀੜ੍ਹ ਦੀ ਹੱਡੀ ਪੰਜਾਬ ਦੇ ਪਿੰਡ ਨੇ, ਜ਼ਮੀਨਾਂ ਨੇ, ਖੇਤ ਨੇ। ਹੁਣ ਖੇਤ ਜਿਹੜਾ ਹੈ, ਉਹ ਪਾਣੀ ਤੋਂ ਬਿਨਾਂ ਖੇਤ ਦਾ ਕੋਈ ਮਤਲਬ ਨਹੀਂ ਹੈ। ਭਾਵੇਂ ਅਸੀਂ ਪਾਣੀ ਹੁਣ ਮੋਟਰ ਰਾਹੀਂ ਕੱਢ ਰਹੇ ਹਾਂ, ਪਰ ਸਾਡਾ ਪਾਣੀ ਜਿਹੜਾ ਮੋਟਰਾਂ ਰਾਹੀਂ ਕੱਢਿਆ ਜਾ ਰਿਹਾ ਹੈ, ਉਹਦੇ ਕਰਕੇ ਸਾਡਾ ਆਪਣਾ ਪਾਣੀ ਜਿਹੜਾ ਹੈ, ਉਹ ਹੇਠਾਂ ਜਾ ਰਿਹਾ ਹੈ। ਹੁਣ ਥੋੜ੍ਹੀ ਦੇਰ ਪਹਿਲਾਂ ਅਸੀਂ ਗੱਲ ਕਰ ਰਹੇ ਸੀ ਆਹ ਨਿੰਮ ਬਾਰੇ। ਇਹੋ ਜਿਹੇ ਬੜੇ ਬੂਟੇ ਜਿਹੜੇ ਨੇ ਸਾਡੇ ਵੱਡੇ ਦਰਖਤ, ਉਹ ਸੁੱਕਦੇ ਜਾ ਰਹੇ ਨੇ, ਟਾਹਲੀਆਂ ਸੁੱਕਦੀਆਂ ਜਾ ਰਹੀਆਂ ਨੇ, ਕਿੱਕਰ ਖਤਮ ਹੋ ਗਏ। ਆਹ ਨਿੰਮਾਂ ਵਰਗੇ ਇੰਨੇ ਵੱਡੇ ਮਤਲਬ ਦਰਖਤ ਜਿਹੜੇ ਨੇ, ਉਹ ਖਤਮ ਹੋ ਰਹੇ। ਕਿਉਂ? ਕਿਉਂਕਿ ਇਹਨਾਂ ਦੀ ਵੀ ਇੱਕ ਸਮਰੱਥਾ ਹੈ ਕਿ ਇਹਨਾਂ ਨੇ ਧਰਤੀ ਹੇਠੋਂ ਪਾਣੀ ਸਿੰਮਣਾ, ਚੂਸਣਾ ਹੈ ਤੇ ਆਪ ਜਿੰਦੇ ਰਹਿਣਾ ਹੈ। ਜੇ ਅਸੀਂ ਖੁਦ ਪੰਜਾਬ ਵਾਲੇ ਅੱਜ ਤੀਜੀ ਤਹਿ ਤੋਂ ਸਮਰਸੀਬਲਾਂ ਰਾਹੀਂ ਪਾਣੀ ਕੱਢ ਰਹੇ ਹਾਂ। ਪਹਿਲੀ ਤਹਿ ਹਮੇਸ਼ਾ ਰੀਚਾਰਜ ਹੁੰਦੀ ਹੈ। ਇਹਦਾ ਮਤਲਬ ਹੈ ਜਿਹੜਾ ਪਹਿਲੀ ਤਹਿ ਤੇ 100-150 ਫੁੱਟ ਤੱਕ ਪਾਣੀ ਹੁੰਦਾ ਹੈ, ਉਹ ਜਦੋਂ ਮੀਂਹ ਪੈਂਦਾ ਹੈ ਜਾਂ ਕੋਈ ਹੋਰ ਕੁਦਰਤੀ ਸਾਧਨ ਹੁੰਦੇ ਨੇ, ਉਹਦੇ ਨਾਲ ਉਹ ਪਾਣੀ ਦੁਬਾਰਾ ਆ ਜਾਂਦਾ, ਜਿਹੜਾ ਆਪਾਂ ਕੱਢਦੇ ਹਾਂ ਉਹ ਫਿਰ ਭਰ ਜਾਂਦਾ ਹੈ। ਦੂਜੀ ਤਹਿ ਤੇ ਪਾਣੀ ਨੂੰ ਪਹੁੰਚਣ ਲਈ 20 ਤੋਂ 25 ਸਾਲ ਲੱਗਦੇ ਨੇ। ਜਿਹੜੇ ਤੀਜੀ ਤਹਿ ਜਿੱਥੋਂ ਅਸੀਂ ਅੱਜ ਪਾਣੀ ਕੱਢ ਰਹੇ ਹਾਂ, ਇਹਦੇ ਵਿਚਾਲੇ ਇੱਕ ਤਹਿ ਆਉਂਦੀ ਹੈ ਜਿਹਨੂੰ ਆਪਾਂ ਪਾਂਡੂ ਕਹਿੰਦੇ ਹਾਂ। ਉਹ ਕੜ ਐਸਾ ਲੱਗ ਜਾਂਦਾ ਹੈ ਜਿਹੜਾ 200 ਸਾਲ ਤੱਕ ਪਾਣੀ ਸਿਮ ਕੇ ਉੱਥੇ ਪਹੁੰਚਦਾ ਹੈ।
ਹੁਣ ਅਸੀਂ ਉੱਥੋਂ ਪਾਣੀ ਕੱਢ ਰਹੇ ਹਾਂ, ਪਰ ਸਾਡਾ ਆਪਣਾ ਜਿਹੜਾ ਕੁਦਰਤ ਨੇ ਸਾਨੂੰ ਦਿੱਤਾ ਹੈ ਦਰਿਆਈ ਪਾਣੀ, ਉਹ ਸਾਨੂੰ ਪਤਾ ਹੀ ਨਹੀਂ ਉਹ ਕਿਹੜੇ-ਕਿਹੜੇ ਪਾਸੇ ਜਾ ਰਿਹਾ ਹੈ। ਉਹ ਪਤਾ ਹੀ ਨਹੀਂ ਦਾ ਮਤਲਬ ਜਿਹੜਾ ਉਹਦਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਸਮਝਾ ਦੇਵਾਂ। 1966 ਦੇ ਵਿੱਚ ਪੰਜਾਬ ਦੀ ਵੰਡ ਹੋਈ ਹੈ, ਵੱਡਾ ਪੰਜਾਬ ਛੋਟਾ ਪੰਜਾਬ ਹੋਇਆ। ਉਸ ਵਕਤ ਸਾਡੇ ਪਾਣੀਆਂ ਦਾ ਕੰਟਰੋਲ ਸੈਂਟਰ ਆਪਣੇ ਕੋਲ ਲੈ ਗਈ ਵੀ ਹੁਣ ਇਹ ਤਿੰਨ ਸੂਬੇ ਬਣ ਗਏ, ਹੁਣ ਪਾਣੀਆਂ ਦਾ ਕੰਟਰੋਲ BBMB ਦਾ ਅਸੀਂ ਕਰਾਂਗੇ। 66 ਵਿੱਚ ਤੁਹਾਡੇ ਤਿੰਨ ਮੈਂਬਰ ਬੈਠਦੇ ਸੀ ਪੰਜਾਬ ਦੇ, ਜਦੋਂ ਪਾਣੀਆਂ ਦੀ ਵੰਡ ਦਾ ਬੋਰਡ ਪਾਣੀ ਵੰਡਦਾ ਸੀ। ਤੁਹਾਡੇ ਨੁਮਾਇੰਦੇ ਵੀ ਬੋਲਦੇ ਸੀ ਕਿ ਪੰਜਾਬ ਨੂੰ ਕਿੰਨਾ ਪਾਣੀ ਦੇਣਾ ਹੈ ਤੇ ਕਿਉਂ ਨਹੀਂ ਦੇਣਾ। 10 ਸਾਲ ਬਾਅਦ ਉਹ ਮੈਂਬਰ ਦੋ ਕਰਤੇ। ਕੋਈ ਸਰਕਾਰ ਨਹੀਂ ਬੋਲੀ ਵੀ ਸਾਡਾ ਇੱਕ ਮੈਂਬਰ ਘਟਾਇਆ ਕਿਉਂ ਹੈ, ਸਾਨੂੰ ਕੀ ਪਤਾ ਲੱਗੂਗਾ ਵੀ ਪਾਣੀ ਕਿੰਨਾ ਪੰਜਾਬ ਨੂੰ ਮਿਲ ਰਿਹਾ ਹੈ, ਕਿੰਨਾ ਅੱਗੇ ਜਾ ਰਿਹਾ ਹੈ। ਅਗਲੇ 10 ਸਾਲ ਬਾਅਦ ਮੈਂਬਰ ਇੱਕ ਰਹਿ ਗਿਆ। ਤਾਂ ਜਦੋਂ ਹੁਣ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਤੁਸੀਂ ਅਖਬਾਰਾਂ ਕੱਢ ਕੇ ਪੜ੍ਹ ਲਓ, ਹਜੇ ਤਾਂ 2 ਸਾਲ ਹੋਏ ਨੇ, ਜਿਹੜਾ ਆਪਣਾ ਪੰਜਾਬ ਦਾ ਇੱਕ ਮੈਂਬਰ ਸੀ ਪਾਣੀਆਂ ਦੀ ਵੰਡ ਵਾਸਤੇ ਬੋਰਡ ਦੇ ਵਿੱਚ, BBMB ਦੇ ਵਿੱਚ, ਰਣਜੀਤ ਸਾਗਰ ਡੈਮ ਦਾ ਪਾਣੀ ਕਿੱਥੇ ਕਿੱਥੇ ਜਾਣਾ ਹੈ, ਭਾਖੜਾ ਬਿਆਸ ਬੋਰਡ ਦਾ ਪਾਣੀ ਕਿੱਥੇ ਕਿੱਥੇ ਜਾਣਾ ਹੈ, ਇਹ ਸਾਰੇ ਪਾਣੀ ਦਾ ਮੈਂਬਰ ਸਾਡਾ ਇੱਕ ਵੀ ਚੁੱਕਤਾ। ਹੁਣ ਕੀ ਹੈ ਕਿ ਜਿਹੜਾ ਬੋਰਡ ਪਾਣੀ ਵੰਡਦਾ ਹੈ, ਉਸ ਬੋਰਡ ਦੇ ਵਿੱਚ ਸਾਡਾ ਮੈਂਬਰ ਬੈਠਦਾ ਹੀ ਨਹੀਂ। ਇਹ ਗੱਲ ਬਹੁਤ ਗੰਭੀਰ ਹੈ ਜੇ ਤੁਸੀਂ ਵਿਚਾਰੋਗੇ ਤਾਂ। ਪਰ ਕਿਸੇ ਵਿਧਾਨ ਸਭਾ ਦੇ ਵਿੱਚ ਇਹ ਮਤਾ ਨਹੀਂ ਹੋਇਆ, ਕੋਈ ਬਹਿਸ ਨਹੀਂ। ਉੱਥੇ ਨਿੱਜੀ ਗੱਲਾਂ, ਤੂੰ ਮਾੜਾ ਓਏ, ਤੂੰ ਚੰਗਾ ਓਏ, ਪੰਜਾਬ ਦੇ ਮਸਲਿਆਂ ਦੀ ਗੱਲ ਵਿਧਾਨ ਸਭਾ 'ਚ ਹੋਣੋਂ ਬੰਦ ਹੋ ਗਈ। ਜੇ ਬਾਜਵਾ ਉੱਠਦਾ ਉਹ ਦੂਜੇ ਨੂੰ ਮਾੜਾ ਕਹਿ ਦਿੰਦਾ, ਦੂਜਾ, ਕਿਸੇ ਨੇ ਨਹੀਂ ਕਿਹਾ ਵੀ ਫਲਾਣੇ ਮਸਲੇ ਤੇ ਗੱਲ ਕਰੋ, ਪਾਣੀਆਂ ਤੇ ਗੱਲ ਕਰੋ, ਕਿਸੇ ਹੋਰ ਸਮੱਸਿਆ ਤੇ ਗੱਲ ਕਰੋ। ਸਮੱਸਿਆਵਾਂ ਤੇ ਹੁਣ ਗੱਲ ਹੀ ਨਹੀਂ ਹੁੰਦੀ ਹੈ। ਹੁਣ ਤੁਹਾਡਾ ਕੋਈ ਮੈਂਬਰ ਨਹੀਂ ਹੈ, ਪਰ ਇਸ ਸਰਕਾਰ ਨੇ ਨਾ ਤਾਂ ਵਿਧਾਨ ਸਭਾ 'ਚ ਕੋਈ ਮਤਾ ਪੇਸ਼ ਕੀਤਾ, ਨਾ ਸਰਕਾਰ ਕੋਰਟ 'ਚ ਗਈ ਹੈ ਕਿ ਸਾਡਾ ਪੰਜਾਬ ਹੈ ਯਾਰ, ਪੰਜਾਬ ਦੇ ਦਰਿਆ ਸਾਡੇ ਨੇ ਤੇ ਸਾਨੂੰ ਪਾਣੀ ਦੇ ਵੰਡ ਦੇ ਵਿੱਚ ਬਿਠਾਇਆ ਹੀ ਨਹੀਂ ਜਾ ਰਿਹਾ। ਇੱਕ ਤਾਂ ਇਹ ਪੱਖ ਹੈ। ਤੁਸੀਂ MSP ਲੈਣ ਦਿੱਲੀ ਜਾਂਦੇ ਹੋ ਜਾਂ ਦਿੱਲੀ ਵਾਲਿਆਂ ਤੋਂ ਮੰਗਦੇ ਮੰਗਦੇ ਅੱਜ ਸ਼ੰਭੂ ਬੈਠੇ ਹੋ ਜਾਂ ਖਨੌਰੀ ਬੈਠੇ ਹੋ, ਤੁਹਾਡੀ MSP, Punjab ਦੇ ਖੇਤਾਂ ਦੀ MSP ਬਿਨਾਂ ਕਦੇ ਤਸੱਵਰ ਨਹੀਂ ਤੁਸੀਂ ਕਰ ਸਕਦੇ, ਸੋਚ ਨਹੀਂ ਸਕਦੇ ਕਿ ਖੇਤੀ ਜਿਉਂਦੀ ਰਹਿ ਸਕਦੀ ਹੈ। ਤੁਸੀਂ ਸੋਚ ਕੇ ਦੇਖੋ, MSP ਕੋਈ ਬਹੁਤ ਵੱਡੀ ਚੀਜ਼ ਨਹੀਂ ਹੈ। MSP ਕੀ ਹੈ? MSP ਹੈ ਆਹ ਸਾਡਾ ਖਰਚਾ ਹੈ, ਆਹ 10-15% ਸਾਡਾ ਪ੍ਰੋਫਿਟ ਹੈ, ਹੁਣ ਰੇਟ ਇਹ ਹੋਣਾ ਚਾਹੀਦਾ। ਇਹਨੂੰ ਕਹਿੰਦੇ ਨੇ ਕੀਮਤ ਸੂਚਕ ਅੰਕ ਦੇ ਨਾਲ ਜੋੜ ਕੇ ਮੁੱਲ ਤੈਅ ਕਰਨਾ। ਮੈਂ ਤੁਹਾਨੂੰ ਇਹ ਕਹਿ ਦੇਣਾ, ਤੁਸੀਂ ਪੜ੍ਹੋ ਇਹ ਸਾਰਾ, ਆਪਣੀ ਯੂਟਿਊਬਾਂ ਚੋਂ ਖੋਜੋ।
2004 ਦੇ ਵਿੱਚ ਸੈਂਟਰ ਸਰਕਾਰ ਨੇ ਇੱਕ ਕਮਿਸ਼ਨ ਕਾਇਮ ਕੀਤਾ, ਸਵਾਮੀਨਾਥਨ ਕਮਿਸ਼ਨ, ਵੀ ਸਾਨੂੰ ਦੱਸਿਆ ਜਾਵੇ ਕਿ ਕਿਹੜੀ ਫਸਲ ਦੀ ਕਿੰਨੀ ਕੀਮਤ ਹੋਵੇ ਤੇ ਕਿੱਦਾਂ ਤੈਅ ਕਰੀਏ। ਉਹਨੇ ਪੂਰੀ ਰਿਪੋਰਟ 2006 ਦੇ ਵਿੱਚ ਪਾਰਲੀਮੈਂਟ 'ਚ ਰੱਖਤੀ। ਸਰਕਾਰ ਸੀ ਮਨਮੋਹਨ ਸਿੰਘ ਦੀ। ਅੱਜ ਆ ਗਈ 24, 2006 ਤੋਂ ਲੈ ਕੇ 24 ਤੱਕ ਅੱਜ ਸਵਾਮੀਨਾਥਨ ਜੀ ਨੂੰ ਮਰਿਆਂ ਨੂੰ ਸਾਲ ਹੋਣ ਵਾਲਾ ਹੈ। ਪਿੱਛੇ ਜੇ ਸਵਾਮੀਨਾਥਨ ਨੂੰ ਭਾਰਤ ਰਤਨ ਦਾ ਖਿਤਾਬ ਦੇ ਦਿੱਤਾ। ਸਵਾਮੀਨਾਥਨ ਨੂੰ ਭਾਰਤ ਰਤਨ, ਭਾਵ ਇੰਡੀਆ ਦਾ ਸਭ ਤੋਂ ਵੱਡਾ ਖਿਤਾਬ ਤਾਂ ਮਿਲ ਗਿਆ, ਪਰ ਉਹਦੀ ਦਿੱਤੀ ਹੋਈ ਰਿਪੋਰਟ ਅੱਜ ਤੱਕ ਲਾਗੂ ਨਹੀਂ ਹੋਈ। ਫਿਰ ਉਹਨੂੰ ਇੰਨਾ ਵੱਡਾ ਖਿਤਾਬ ਦੇਣ ਦਾ ਕੀ ਮਤਲਬ, ਜੇ ਤੁਸੀਂ ਉਹਦੀ ਕੀਤੀ ਹੋਈ ਮਿਹਨਤ ਦੇ ਉੱਤੇ ਅਮਲ ਕਰਕੇ ਕਿਸਾਨਾਂ ਨੂੰ, ਸਾਰੇ ਦੇਸ਼ ਦੀ ਗੱਲ ਕਰ ਰਿਹਾ ਮੈਂ, ਕਿਸਾਨਾਂ ਨੂੰ ਤੁਸੀਂ ਉਹਨਾਂ ਦੀਆਂ ਵਾਜਬ ਕੀਮਤਾਂ ਨਹੀਂ ਦੇ ਸਕੇ ਜੋ ਸਵਾਮੀਨਾਥਨ ਦੀ ਰਿਪੋਰਟ ਕਹਿੰਦੀ ਹੈ, ਫਿਰ ਤੁਸੀਂ ਸਵਾਮੀਨਾਥਨ ਨੂੰ ਚਾਹੇ ਭਾਰਤ ਰਤਨ ਦਿਓ ਜਾਂ ਉਸ ਤੋਂ ਉੱਪਰ ਕੋਈ ਰਾਸ਼ਟਰਪਤੀ ਬਣਾ ਦਿਓ ਜਾਂ ਕੁਝ ਮਰਜ਼ੀ ਬਣਾ ਦਿਓ, ਜਦੋਂ ਉਹਦੀ ਮਿਹਨਤ ਤੇ ਤੁਸੀਂ ਕੰਮ ਹੀ ਨਹੀਂ ਕਰਨਾ ਹੈ। ਪਰ ਉਹਦਾ ਨੁਕਸਾਨ ਕਿਹਨੂੰ ਹੋ ਰਿਹਾ ਹੈ? ਨੁਕਸਾਨ ਹੋ ਰਿਹਾ ਹੈ ਜ਼ਿਮੀਂਦਾਰ ਨੂੰ, ਜਿਹਨੂੰ ਆਪਣੇ ਖਰਚੇ ਤੋਂ ਘੱਟ ਕੀਮਤ ਮਿਲ ਰਹੀ ਹੈ। ਉਹਦੇ ਕਰਕੇ ਬੇਸ਼ੱਕ ਸਾਡੇ ਤੋਂ ਗਲਤੀ ਹੋਈ ਹੈ, ਇਹ ਮੰਨਣਾ ਪਊਗਾ, ਆਪਾਂ ਨੂੰ ਦਿੱਲੀਓਂ ਉੱਠਣਾ ਨਹੀਂ ਸੀ ਚਾਹੀਦਾ, ਕਿਉਂਕਿ ਜਿੱਥੇ ਤਿੰਨ ਮੰਗਾਂ ਸੀ, ਨਾਲ ਚੌਥੀ ਮੰਗ ਸਾਡੀ MSP ਵੀ ਸੀ। ਅਸੀਂ MSP ਤੋਂ ਬਿਨਾਂ ਉੱਠ ਕੇ ਆ ਗਏ। ਤਿੰਨ ਜ਼ਰੂਰ ਅਸੀਂ ਜਿਹੜੇ ਕਾਨੂੰਨ ਨੇ ਉਹ ਪਾਸ ਕਰਵਾਏ ਨੇ, ਜਿਹਨਾਂ ਨੂੰ ਰੱਦ ਕਰਵਾਇਆ ਹੈ, ਪਰ ਅਸੀਂ MSP ਨਹੀਂ। ਹੁਣ ਫਿਰ ਦੁਬਾਰਾ MSP ਲੈਣ ਚੱਲੇ ਹਾਂ ਆਪਾਂ ਬੈਠ ਕੇ। ਸਾਡਾ ਇੱਕ ਮੁੰਡਾ ਸ਼ਹੀਦ ਵੀ ਕਰਤਾ, ਸ਼ੁਭਕਰਨ ਸਿੰਘ, ਤੇ ਅੱਜ ਪੰਜਾਬ ਸਰਕਾਰ ਦੇ ਹੱਥ ਇਸ ਗੱਲੋਂ ਖਾਲੀ ਨੇ ਕਿ ਆਖਰ ਉਹਨੂੰ ਮਾਰ ਕੌਣ ਗਿਆ। CRP ਮਾਰ ਗਈ, ਹਰਿਆਣਾ ਪੁਲਿਸ ਮਾਰ ਗਈ, ਪੰਜਾਬ ਦੀ ਧਰਤੀ ਤੇ ਆ ਕੇ ਬਾਹਰਲੇ ਸੂਬੇ ਦੀ ਜਿਹੜੀ ਪੁਲਿਸ ਮਾਰੀ ਗਈ, ਉਹਦੀ FIR ਦਰਜ ਕੀਤੀ ਗਈ ਹੈ। FIR ਦਾ ਨਾਂ ਰੱਖਿਆ ਗਿਆ ਜ਼ੀਰੋ FIR, ਕਿਸੇ ਦੇ ਖਿਲਾਫ ਨਾਂ ਹੀ ਨਹੀਂ ਹੈ ਵੀ ਕੌਣ ਮਾਰ ਗਿਆ। ਕਦੇ ਕੋਈ ਮੁਕੱਦਮਾ ਜੇ ਬਿਨਾਂ ਨਾਮ ਦੇ ਚਲਾਉਂਗੇ, ਸਜ਼ਾ ਕਿਹਨੂੰ ਦਓਗੇ? ਮੰਨ ਲਓ ਇਹ ਤਾਂ ਕਹਿਤਾ ਵੀ ਮਾਰਤਾ, 302 ਵੀ, 302 ਲਾਉਂਗੇ ਕਿਸ ਤੇ? ਨਾ ਤਾਂ ਤੁਹਾਨੂੰ ਇਹ ਪਤਾ ਹੈ ਵੀ CRP, ਮੈਂ ਆ ਪਿਛਲੇ ਦਿਨਾਂ 'ਚ ਪਟਿਆਲੇ ਇੱਕ ਅਖਬਾਰਾਂ ਵਾਲਿਆਂ ਨੇ ਚਾਰ ਪੰਜ ਧਿਰਾਂ ਜਿਹੜੀਆਂ ਆਪਾਂ ਲੜਾਈ ਲੜ ਰਹੇ ਹਾਂ, ਚੋਣਾਂ ਲੜ ਰਹੇ ਹਾਂ, ਉਹਨਾਂ ਦੀ ਬਹਿਸ ਕਰਵਾਈ। ਬਹਿਸ ਦੇ ਵਿੱਚ ਜਿਹੜਾ ਆਪ ਵਾਲਾ ਨੌਜਵਾਨ ਸੀ, ਉਹਨੂੰ ਪੁੱਛਿਆ ਕਿਸੇ ਹੋਰ ਮਿੱਤਰ ਨੇ ਕਿ ਤੁਸੀਂ ਸ਼ੁਭਕਰਨ ਸਿੰਘ ਦੀ ਜਿਹੜੀ ਮੌਤ ਹੋਈ ਹੈ, ਉਹਦੇ ਬਾਰੇ FIR ਦੇ ਵਿੱਚ ਤੁਸੀਂ ਨਾਂ ਕਿਉਂ ਨਹੀਂ ਦਰਜ ਕਰ ਰਹੇ? ਤਾਂ ਉਹਦਾ ਜਵਾਬ ਸੀ ਕਿ ਇਹ ਮੈਟਰ ਆਫ ਇਨਕੁਆਇਰੀ ਹੈ। ਉਹਨੇ ਲਫ਼ਜ਼ ਬੋਲਿਆ, ਇਹ ਮੈਟਰ ਆਫ ਇਨਕੁਆਇਰੀ ਹੈ, ਭਾਵ ਇਹਦੀ ਜਾਂਚ ਹੋ ਰਹੀ ਹੈ, ਜਾਂਚ ਤੋਂ ਬਾਅਦ ਅਸੀਂ ਕਰਾਂਗੇ। ਮੈਂ ਕਿਹਾ 1 ਮਿੰਟ ਮੈਨੂੰ ਦੇ ਦਿਓ, ਜਿਹੜੀ ਤੁਸੀਂ ਜਾਂਚ ਦੀ ਗੱਲ ਕੀਤੀ ਹੈ, ਜਾਂਚ ਕੀ ਤੁਸੀਂ ਸਿੰਸੀਅਰ ਹੈਗੇ ਹੋ? ਕਹਿੰਦੇ ਹਾਂਜੀ, ਅਸੀਂ ਬਿਲਕੁਲ ਸਿੰਸੀਅਰ ਹਾਂ। ਮੈਂ ਕਿਹਾ ਫਿਰ ਇੱਕ ਜਵਾਬ ਦੇ ਦਿਓ, ਪੰਜਾਬ ਤੇ ਹਰਿਆਣਾ ਹਾਈ ਕੋਰਟ ਪਿਛਲੇ 4 ਮਹੀਨੇ ਤੋਂ 3 ਵਾਰ ਹੁਕਮ ਜਾਰੀ ਕਰ ਚੁੱਕੀ ਹੈ ਕਿ ਤੁਸੀਂ ਦੱਸੋ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਹੋਇਆ, ਉਹਦੀ ਜਿਹਨੇ ਜ਼ਿੰਮੇਵਾਰੀ ਲਈ ਹੈ ਬਿਸ਼ਨੋਈ ਨੇ, ਉਹ ਜੇਲ੍ਹ 'ਚੋਂ ਬੈਠ ਕੇ ਕਹਿ ਰਿਹਾ ਕਿ ਮੈਂ ਮਰਵਾਇਆ ਸਿੱਧੂ ਮੂਸੇਵਾਲਾ, ਤੇ ਉਹਦੀ ਤੁਸੀਂ ਜੇਲ੍ਹ ਦੇ ਵਿੱਚ ਇੰਟਰਵਿਊ ਕਰਵਾਈ ਹੈ। ਪੱਤਰਕਾਰ ਬਾਹਰੋਂ ਆ ਕੇ ਉਸ ਕਾਤਲ ਦੀ ਇੰਟਰਵਿਊ ਕਰ ਗਿਆ ਤੇ ਉਹ ਸ਼ਰੇਆਮ ਮੰਨਦਾ ਕਿ ਮੈਂ ਮਾਰਿਆ ਤੇ ਮੈਂ ਗੋਲਡੀ ਬਰਾੜ ਤੋਂ ਮਰਵਾਇਆ, ਉਹ ਵੀ ਮੰਨਦਾ ਬਾਹਰ ਬੈਠ ਕੇ। ਮੈਂ ਕਿਹਾ ਵੀ ਤੁਸੀਂ ਇਹ ਇਨਕੁਆਇਰੀ ਤਾਂ ਕਰ ਨਹੀਂ ਸਕੇ ਕਿ ਜੇਲ੍ਹ ਦੇ ਵਿੱਚ ਇੰਟਰਵਿਊ ਕਿਵੇਂ ਹੋ ਗਈ, ਇਹ ਵੀ ਮੈਟਰ ਆਫ ਇਨਕੁਆਇਰੀ ਹੈ। ਜੇ ਇੱਕ ਸਰਕਾਰ ਇਹ ਨਹੀਂ ਦੱਸ ਸਕਦੀ ਕਿ ਸੁਪਰਡੈਂਟ ਸਾਹਿਬ ਉਹ ਬੰਦਾ ਅੰਦਰ ਕਿੰਨੇ ਵਜੇ ਗਿਆ, ਕਿੰਨੇ ਵਜੇ ਉਹਨੇ ਇੰਟਰਵਿਊ ਕੀਤੀ, ਕਿਹਦੀ ਆਗਿਆ ਨਾਲ ਕੀਤੀ, ਇਹ ਤਾਂ ਸੁਪਰਡੈਂਟ ਨੂੰ ਰਜਿਸਟਰ ਤੋਂ ਪੜ੍ਹ ਕੇ ਕਦੇ ਵੀ ਦੱਸ ਸਕਦਾ ਉਹ। ਪਰ 4 ਮਹੀਨਿਆਂ 'ਚ ਹਜੇ ਤਾਂ ਹਾਈ ਕੋਰਟ ਨੂੰ ਜਵਾਬ ਨਹੀਂ ਦਿੱਤਾ ਤੁਸੀਂ, ਤੁਸੀਂ ਸ਼ੁਭਕਰਨ ਦੀ ਇਨਕੁਆਇਰੀ ਕਿਵੇਂ ਕਰ ਲਓਗੇ ਉਹਦੇ ਕਤਲ ਦੀ, ਜਿਹੜਾ ਤੁਸੀਂ ਇਹ ਨਹੀਂ ਦੱਸ ਸਕੇ ਵੀ ਇੰਟਰਵਿਊ ਕਿਵੇਂ ਹੋ ਗਈ ਹੈ ਜੇਲ੍ਹ ਦੇ ਵਿੱਚ? ਉਹ ਤਾਂ ਬੰਦਾ ਤੁਹਾਡੇ ਕੋਲ ਬੈਠਾ ਹੈ, ਉਹ ਸੁਪਰਡੈਂਟ ਤੁਹਾਡਾ ਮੁਲਾਜ਼ਮ ਹੈ। ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਸਾਹੇ ਤਾਂ ਇਹ ਗੱਲਾਂ ਆਪਾਂ ਸੋਚ ਲਈਏ, ਚਾਹੇ 2015 ਵਾਲਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵਾਲਾ ਕਾਂਡ ਦੇਖ ਲਈਏ, ਜੋ ਕੁਝ ਹੋਇਆ ਸਾਡੇ ਸਾਹਮਣੇ ਹੋਇਆ, ਕਿਸੇ ਨੇ ਉਹਦੀ ਜ਼ਿੰਮੇਵਾਰੀ ਲਈ ਨਹੀਂ ਹੈ। ਆਖਰ ਉਹ ਗੱਲਾਂ ਹੋ ਕਿਵੇਂ ਜਾਂਦੀਆਂ ਨੇ? ਪ੍ਰਕਾਸ਼ ਸਿੰਘ ਬਾਦਲ ਉਸ ਤੋਂ ਬਾਅਦ 1.75 ਸਾਲ ਸਰਕਾਰ ਚਲਾਉਂਦਾ ਰਿਹਾ 2015, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ ਤੇ ਬਰਗਾੜੀ ਬਹਿਬਲ ਕਲਾਂ ਵਿੱਚ ਤੁਹਾਡੇ 2 ਬੰਦੇ ਸ਼ਹੀਦ ਕੀਤੇ ਗਏ ਨੇ। ਉਹ ਤੋਂ ਬਾਅਦ 1.75 ਸਾਲ ਬਾਦਲ ਨੇ ਰਾਜ ਕੀਤਾ ਤੇ ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਸੀ, ਤੇ ਉਸ ਟਾਈਮ ਜਿਹੜੀ FIR ਦਰਜ ਹੋਈ ਸੀ ਉਹਦੇ ਵਿੱਚ ਵੀ ਇਹੀ ਕੁਝ ਲਿਖਿਆ ਗਿਆ ਸੀ, ਅਣਪਛਾਤੀ ਪੁਲਿਸ ਨੇ ਮਾਰਤੇ। ਹੁਣ ਜ਼ੀਰੋ FIR, ਇਹ ਤੁਸੀਂ ਦੇਖੋ, ਉਹ ਵੀ ਉਹੀ ਗੱਲ ਹੈ।
ਅਣਪਛਾਤੀ ਪੁਲਿਸ, ਨਾ ਤਾਂ ਉਹਦਾ ਕੋਈ ਅਰਥ ਹੈ, ਨਾ ਇਹਦਾ ਕੋਈ ਅਰਥ ਹੈ। ਇਹਨਾਂ ਸਾਰਿਆਂ ਦੇ ਕੰਮ ਤਾਂ ਮਿਲਦੇ ਨੇ ਆਪਸ ਵਿੱਚ। ਉਹ ਕਹਿੰਦਾ ਜ਼ੀਰੋ FIR ਦਰਜ ਹੋਈ ਹੈ, ਉਹ ਕਹਿੰਦਾ ਵੀ ਅਣਪਛਾਤੀ ਪੁਲਿਸ ਮਾਰ ਗਈ। ਕਦੇ ਪੁਲਿਸ ਅਣਪਛਾਤੀ ਨਹੀਂ ਹੋ ਸਕਦੀ। ਮੈਂ ਕਿਸੇ ਦਾ ਕਤਲ ਕਰ ਦਵਾਂ, ਮੇਰਾ ਮੂੰਹ ਬੰਨਿਆ ਹੋਵੇ, ਹਨੇਰਾ ਹੋਵੇ, ਕਿਹਾ ਜਾ ਸਕਦਾ ਕੋਈ ਅਣਪਛਾਤਾ ਬੰਦਾ ਮਾਰ ਗਿਆ, 2-4 ਦਿਨਾਂ ਨੂੰ ਫੜਿਆ ਜਾਂਦਾ। ਪਰ ਪੁਲਿਸ ਤਾਂ ਜਦੋਂ ਆਉਂਦੀ ਹੈ ਡਿਊਟੀ ਤੇ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਤੁਹਾਡੇ ਇੰਨੇ ਬੰਦਿਆਂ ਦੀ ਟੁਕੜੀ ਇਹ ਰਫਲਾਂ ਲੈ ਕੇ, ਆਹ ਕਾਰਤੂਸ ਲੈ ਕੇ ਫਲਾਣੀ ਥਾਂ ਜਾਓ। ਉਹ ਲਿਖਿਆ ਜਾਂਦਾ ਸਾਰਾ ਵੀ ਕਿਹੜਾ ਬੰਦਾ ਕਿੱਧਰ ਗਿਆ ਤੇ ਕਿਹੜੀ ਟੁਕੜੀ ਕਿੱਧਰ ਗਈ ਹੈ। ਉਹ ਅਣਪਛਾਤੀ ਕਿਵੇਂ ਹੋ ਗਈ? ਜਿਹਦੀ ਡਿਊਟੀ ਬਹਿਬਲ ਕਲਾਂ ਲੱਗੀ ਸੀ ਉਹ ਟੁਕੜੀ ਜ਼ਿੰਮੇਵਾਰ ਹੈ। ਉਹ ਅਣਪਛਾਤੀ ਕਿਵੇਂ ਹੋ ਸਕਦੀ ਹੈ? ਉਹ ਪੰਜਾਬ ਪੁਲਿਸ ਦੀ ਹੈ, ਕੋਈ ਹਰਿਆਣਾ ਪੁਲਿਸ ਨਹੀਂ, ਕੋਈ ਪਾਕਿਸਤਾਨ ਪੁਲਿਸ ਨਹੀਂ, ਕੋਈ ਇੰਗਲੈਂਡ ਪੁਲਿਸ ਨਹੀਂ ਵੀ ਇਹ ਕਹਿਣ ਵੀ ਅਸੀਂ ਪਛਾਣਦੇ ਹਾਂ ਜੀ ਵਿੱਚੋਂ ਕਿਹੜਾ ਹੈ। ਉਹ ਤਾਂ ਪੰਜਾਬ ਪੁਲਿਸ ਸੀ। ਸੋ ਇਹ ਚਾਹੇ 2015 ਦੀ ਗੱਲ ਕਰ ਲਓ, ਚਾਹੇ 1984 ਦੀ ਗੱਲ ਕਰ ਲਓ, ਤੇ ਆ ਹੁਣ ਜਿਹੜੇ ਬਾਦਲ ਦਲੀਏ ਨੇ ਆ ਅੰਮ੍ਰਿਤਪਾਲ ਸਿੰਘ ਨੂੰ ਅਗਲਿਆਂ ਨੇ ਡਿਬਰੂਗੜ੍ਹ ਭੇਜਤਾ, ਉਹਦਾ ਕੀ ਕਸੂਰ ਹੈ? ਕਿਸੇ ਨੇ ਨਹੀਂ ਅੱਜ ਤੱਕ ਇਸ ਗੱਲ ਨੂੰ ਸਪਸ਼ਟ ਕੀਤਾ। ਕੱਲ ਉਹਨਾਂ ਦੇ ਪਿਤਾ ਜੀ ਦਾ ਇੱਕ ਬਿਆਨ ਆਇਆ ਸੀ, ਜਿਹਦੇ ਵਾਸਤੇ ਮੈਂ ਇੱਕ ਵੀਡੀਓ ਪਾਈ ਹੈ, ਤੁਸੀਂ ਸੁਣ ਲਿਓ ਜਾਂ ਸੁਣ ਲਈ ਹੋਣੀ ਹੈ। ਪਿਤਾ ਜੀ ਨੇ ਬਿਆਨ ਦੇ ਵਿੱਚ ਕਿਹਾ ਕਿ ਅਸੀਂ ਅੰਮ੍ਰਿਤਪਾਲ ਸਿੰਘ ਜੀ ਦੇ ਕਾਗਜ਼ ਭਰਨੇ ਨੇ ਖਡੂਰ ਸਾਹਿਬ ਤੋਂ, ਸਾਨੂੰ ਦੱਸਿਆ ਜਾਵੇ ਸਾਡੇ ਤੇ ਕਿਹੜੇ ਕੇਸ ਨੇ ਤਾਂ ਜੋ ਅਸੀਂ ਉਹ ਫਾਰਮ ਵਿੱਚ ਭਰ ਸਕੀਏ। ਕੱਲ ਤੁਸੀਂ ਇਹ ਨਾ ਕਹੋ ਕਿ ਤੁਸੀਂ ਫਾਰਮ ਅੱਧਾ ਭਰਿਆ। ਉਹਨਾਂ ਨੇ ਬਿਆਨ ਦੇ ਦਿੱਤਾ। ਮੇਰੇ ਮਨ 'ਚ ਉਸ ਟਾਈਮ ਠਾਹ ਵੱਜਿਆ ਆ ਕੇ, ਮੈਂ ਕਿਹਾ ਜਿਨ੍ਹਾਂ ਨੇ ਇੱਕ ਸਾਲ 'ਚ ਦੱਸਿਆ ਹੀ ਨਹੀਂ ਕਿ ਤੁਹਾਡੇ ਤੇ ਕੇਸ ਕੀ ਹੈ ਤੇ ਬੰਦ ਕੀਤਾ ਹੋਇਆ 3000 ਕਿਲੋਮੀਟਰ ਦੂਰ, ਉਹ ਦੱਸਣਗੇ ਵੀ ਕਿਹੜਾ ਕੇਸ ਹੈ। ਮੈਂ ਉਸੇ ਵਕਤ ਵੀਡੀਓ ਬਣਾ ਕੇ ਆਪਣੇ ਬੰਦੇ ਨੂੰ ਭੇਜੀ, ਪਬਲਿਕਲੀ ਕੀਤੀ ਕਿ ਮੈਂ ਮਾਤਾ ਜੀ ਪਿਤਾ ਜੀ ਨੂੰ ਪਰਿਵਾਰ ਨੂੰ ਬੇਨਤੀ ਕਰਦਾ ਕਿ ਬਿਨਾਂ ਦੇਰ ਕੀਤਿਆਂ ਕੋਰਟ 'ਚ ਜਾ ਕੇ ਪੁੱਛੋ ਵੀ ਇਹਦੇ ਸਾਡੇ ਅੰਮ੍ਰਿਤਪਾਲ ਸਿੰਘ ਤੇ ਕਿਹੜਾ ਕਿਹੜਾ ਕੇਸ ਹੈ, ਤਾਂ ਜੋ ਕੋਰਟ ਸਰਕਾਰ ਨੂੰ ਪੁੱਛੇ, ਫਿਰ ਤਾਂ ਸਾਨੂੰ ਜਵਾਬ ਮਿਲ ਸਕਦਾ ਹੈ। ਜੇ ਅਸੀਂ ਕਹੀਏ ਕਿ ਸਾਨੂੰ ਡੀਸੀ ਦੱਸੂਗਾ ਜਾਂ ਸਾਨੂੰ ਮਿਨਿਸਟਰ ਦੱਸੂਗਾ, ਪ੍ਰਸ਼ਾਸਨ ਦੱਸੂਗਾ, ਉਹ ਤਾਂ ਇੱਕ ਸਾਲ ਤੋਂ ਨਹੀਂ ਦੱਸ ਰਿਹਾ, ਉਹ ਤਾਂ ਸਾਲ ਹੋਰ ਵਧਾ ਕੇ ਅੱਗੇ ਕਰ ਗਿਆ। ਉਹ ਗੱਲ ਫਿਰ ਮੈਂ ਆਪਣੇ ਹਰਪਾਲ ਸਿੰਘ ਬਲੇਰ, ਜਿਹੜੇ ਅਸੀਂ ਅੰਮ੍ਰਿਤਸਰ ਅਕਾਲੀ ਦਲ ਵਾਲੇ ਪਿੱਛੇ ਕੀਤੇ ਨੇ ਉੱਥੇ ਅੰਮ੍ਰਿਤਪਾਲ ਸਿੰਘ ਜੀ ਕਰਕੇ, ਉਹਨਾਂ ਨੂੰ ਡਿਊਟੀ ਲਾਈ ਹੈ ਵੀ ਤੁਸੀਂ ਬੀਬੀ ਜੀ ਉਹਨਾਂ ਨੂੰ ਪਾਪਾ ਜੀ ਨੂੰ ਲੈ ਕੇ ਜਾਓ, ਕੋਰਟ ਵਿੱਚ ਅਰਜੀ ਦਵਾਓ। ਉਹ ਹੁਣ ਸੋਮਵਾਰ ਨੂੰ ਉਹ ਦੇਣਗੇ। ਇੱਕ ਪਾਸੇ ਤਾਂ ਅਸੀਂ ਆਪਣਾ ਖੜਿਆ ਖੜਾਇਆ ਬੰਦਾ, ਜਿਵੇਂ ਹੁਣ ਮੈਂ ਤੁਹਾਡੇ 'ਚ ਪ੍ਰਚਾਰ ਕਰ ਰਿਹਾ, ਐਦਾਂ ਪ੍ਰਚਾਰ ਸਾਡਾ ਹਰਪਾਲ ਸਿੰਘ ਬਲੇਰ ਕਰ ਰਿਹਾ ਸੀ ਖਡੂਰ ਸਾਹਿਬ। ਜਦੋਂ ਹੀ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਫੈਸਲਾ ਕਰ ਲਿਆ ਵੀ ਅੰਮ੍ਰਿਤਪਾਲ ਸਿੰਘ ਜੀ ਨੂੰ ਖੜਾਉਣਾ ਹੈ, ਸਾਨੂੰ ਇੱਕਦਮ ਪਾਰਟੀ ਨੇ ਮੀਟਿੰਗ ਕੀਤੀ ਕਿ ਆਹੀ ਖਡੂਰ ਸਾਹਿਬ ਹੈ ਜਦੋਂ ਕਦੇ ਸਿਮਰਨਜੀਤ ਸਿੰਘ ਮਾਨ ਨੂੰ ਵੀ ਇਸੇ ਖਡੂਰ ਸਾਹਿਬ ਤੋਂ ਖੜਾ ਕੇ ਜੇਲ੍ਹ ਤੋਂ ਬਾਹਰ ਕੱਢਿਆ ਗਿਆ ਸੀ ਤੇ ਐਮਪੀ ਬਣਾ ਕੇ ਭੇਜਿਆ ਸੀ। ਅਸੀਂ ਇੱਕਦਮ ਆਪਣਾ ਬੰਦਾ ਪਿੱਛੇ ਲੈ ਲਿਆ। ਪਰ ਇਹ ਵੀ ਨਾਲ ਧਿਆਨ ਰੱਖੋ, ਤੁਸੀਂ ਪੰਜਾਬ ਦੇ ਲੋਕ ਹੋ, ਪ੍ਰਕਾਸ਼ ਸਿੰਘ ਬਾਦਲ ਨੇ ਵਿਰਸਾ ਸਿੰਘ ਵਲਟੋਹੇ ਨੂੰ ਅੰਮ੍ਰਿਤਪਾਲ ਸਿੰਘ ਜੀ ਦੇ ਖਿਲਾਫ ਖੜਾਤਾ। ਹੁਣ ਜਿਹੜੀ ਵੋਟ ਵਿਰਸਾ ਸਿੰਘ ਨੂੰ ਪਊਗੀ, ਆਪਾਂ ਸਾਰੇ ਜਾਣਦੇ ਹਾਂ, ਉਹ ਅੰਮ੍ਰਿਤਪਾਲ ਸਿੰਘ ਜੀ ਦੀ ਵੋਟ ਖਰਾਬ ਕਰਨ ਵਾਸਤੇ ਆਇਆ। ਉਹ ਅੰਮ੍ਰਿਤਪਾਲ ਸਿੰਘ ਨੂੰ ਪੈਣੀ ਹੈ, ਪਰ ਉਹ ਚਾਹੁੰਦੇ ਨੇ ਕਿ ਇਹ ਹਾਰੇ, ਕਿਉਂਕਿ ਦਿੱਲੀ ਨੇ ਉੱਤੋਂ ਕਹਿਤਾ ਆਪਾਂ ਨੇ ਹਰਾਣਾ ਹੈ ਤੇ ਤੁਸੀਂ ਖੜੋ। ਜੇ ਨਹੀਂ ਖੜਦੇ ਦਿੱਲੀ ਕੁੱਟਦੀ ਹੈ, ਕਿਉਂਕਿ ਪਾਪ ਇੰਨੇ ਕਰ ਚੁੱਕੇ ਨੇ, ਦਿੱਲੀ ਫੜ ਕੇ ਈਡੀ ਰਾਹੀਂ ਅੰਦਰ ਕਰਦੀ ਹੈ। ਸੋ ਪਹਿਲਾਂ ਪਾਪ ਕੀਤੇ ਨੇ, ਦਿੱਲੀ ਨਾਲ ਯਾਰੀਆਂ ਪਾਈਆਂ ਨੇ, ਹੁਣ ਉਹ ਜ਼ਬਰਦਸਤੀ ਡੰਡਾ ਦੇ ਕੇ ਖੜਾਉਂਦੀਆਂ ਨੇ ਵੀ ਇੱਥੇ ਖੜੋ। ਪਰ ਨੁਕਸਾਨ ਕਿਹਦਾ ਹੋਣਾ? ਸਾਡਾ ਹੋਣਾ, ਸਿੱਖਾਂ ਦਾ ਹੋਣਾ, ਜਿਨ੍ਹਾਂ ਨੂੰ ਕੋਈ ਲੈਣ ਦੇਣ ਲੱਗਿਆ ਸੀ ਬੱਚਾ, ਜਿਹਦੇ ਬੱਚਿਆਂ ਨੂੰ ਨਸ਼ਿਆਂ ਚੋਂ ਕੱਢ ਰਿਹਾ ਸੀ, ਜਿਹੜਾ ਅੰਮ੍ਰਿਤ ਛਕਾ ਰਿਹਾ ਸੀ, ਉਹਨਾਂ ਮਾਵਾਂ ਨੂੰ ਆਪਾਂ ਜਾ ਕੇ ਪੁੱਛ ਸਕਦੇ ਹਾਂ, ਕੋਈ ਬਹੁਤੀਆਂ ਦੂਰ ਨਹੀਂ, ਹਰ ਦੂਜੇ ਤੀਜੇ ਪਿੰਡ 'ਚ ਉਹੋ ਜਿਹੀ ਮਾਂ ਹੈ ਜਿਹਦਾ ਪੁੱਤ ਜਾਂ ਰੋਜ਼ ਡਿੱਗਿਆ ਵਾ ਮਿਲਦਾ ਜਾਂ ਕਿਤੇ ਮਰ ਵੀ ਗਿਆ। ਇਹ ਮਾਵਾਂ, ਇਹ ਭੈਣਾਂ, ਇਹ ਵਹੁਟੀਆਂ ਹਰ ਪਿੰਡ ਤੀਜੇ ਚੌਥੇ 'ਚ ਸਾਰੇ ਪੰਜਾਬ 'ਚ ਮਿਲ ਰਹੀਆਂ ਨੇ ਆਪਾਂ ਨੂੰ ਅੱਜ। ਚਾਹੇ ਇਹ ਗੱਲਾਂ ਕਰ ਲਓ, ਚਾਹੇ ਤੁਸੀਂ ਦਰਬਾਰ ਸਾਹਿਬ ਦੇ ਹਮਲੇ ਦੀ ਗੱਲ ਕਰ ਲਓ, ਸਾਨੂੰ ਇਨਸਾਫ ਕਦੋਂ ਮਿਲਿਆ ਹੈ? ਪਰ ਗੱਲ ਇਹ ਵੀ ਹੈ ਕਿ ਅਸੀਂ ਉਸ ਧਿਰ ਨੂੰ ਖੜ੍ਹਾ ਹੀ ਨਹੀਂ ਕਰ ਸਕੇ ਇੱਥੇ ਕਿ ਜਿਹੜੀ ਧਿਰ ਤੁਹਾਨੂੰ ਪੁੱਛੇ ਜਾ ਕੇ ਵੀ ਸਾਡਿਆਂ ਦਾ ਕੀ ਕੀਤਾ ਹੈ। ਕਿਉਂਕਿ ਪੰਜਾਬ ਦੀ ਆਪਣੀ ਸਿਆਸਤ, ਮੈਂ ਪਾਣੀਆਂ ਦੀ ਗੱਲ ਕੀਤੀ ਹੈ, ਮੈਂ ਐਮਐਸਪੀ ਦੀ ਗੱਲ ਕੀਤੀ ਹੈ, ਮੈਂ ਝੂਠੇ ਪੁਲਿਸ ਮੁਕਾਬਲਿਆਂ ਦੀ ਗੱਲ ਕੀਤੀ ਹੈ, ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਗੱਲ ਕੀਤੀ ਹੈ, ਜਾਂ ਹੁਣ ਅੰਮ੍ਰਿਤਪਾਲ ਸਿੰਘ ਜੀ ਦੀ ਗੱਲ ਕੀਤੀ ਹੈ। ਇਹ ਸਾਰਾ ਕੁਝ ਤਾਂ ਸਾਨੂੰ ਮਿਲਣਾ ਹੈ ਜਿਸ ਦਿਨ ਤੁਹਾਡੀ ਪੰਜਾਬ ਦੀ ਆਪਣੀ ਸਿਆਸਤ ਹੋਊਗੀ। ਅੱਜ ਇਸ ਮੁਲਕ ਦੇ ਵਿੱਚ ਦੋ ਸਟੇਟਾਂ ਨੇ, ਕਦੇ ਪੜ੍ਹ ਕੇ ਦੇਖ ਲਿਓ, ਇੱਕ ਤਾਮਿਲਨਾਡੂ, ਇੱਕ ਬੰਗਾਲ, ਪੱਛਮੀ ਬੰਗਾਲ। ਇਹ ਦੋਨੋਂ ਸਟੇਟਾਂ ਜਿਹੜੀਆਂ ਨੇ, ਇਹਨਾਂ ਦੇ ਜਿਹੜੇ ਵੀ ਲੀਡਰ ਨੇ, ਚਾਹੇ ਬੀਬੀ ਉਹ ਹੈਗੀ ਹੈ ਮਮਤਾ ਬੈਨਰਜੀ ਤੇ ਚਾਹੇ ਉਹਦੇ ਵਿੱਚ ਕਰੁਣਾਨਿਧੀ ਦਾ ਪਰਿਵਾਰ ਹੈ ਸਟਾਲਿਨ, ਇਹ ਆਪਣੇ ਸੂਬੇ ਦੀ ਸਿਆਸਤ ਕਰਦੇ ਨੇ। ਅਸੀਂ ਵੀ ਇੱਥੇ ਆਪਣੇ ਸੂਬੇ ਦੀ ਸਿਆਸਤ ਕਰਨਾ ਚਾਹੁੰਦੇ ਹਾਂ, ਕਿਸੇ ਦੇ ਪਿੱਛੇ ਲੱਗ ਕੇ ਸਿਆਸਤ ਨਹੀਂ ਕਰਨਾ ਚਾਹੁੰਦੇ। ਅਸੀਂ ਕਿਸੇ ਪਿੱਛੇ ਲੱਗ ਕੇ ਸਿਆਸਤ ਕਰਾਂਗੇ, ਉਹਦੀਆਂ ਵੀ ਸ਼ਰਤਾਂ ਹੋਣਗੀਆਂ, ਫਿਰ ਉਹ ਸ਼ਰਤਾਂ ਮੰਨਣੀਆਂ ਪੈਣਗੀਆਂ ਤਾਂ ਸਾਨੂੰ ਕੁਰਸੀ ਤੇ ਬਿਠਾਊਗਾ। ਜੇ ਤਾਂ ਸਿਰਫ ਕੁਰਸੀ ਤੇ ਬੈਠਣਾ ਹੈ, ਫਿਰ ਪੰਜਾਬ ਦਾ ਬੁਰਾ ਹਾਲ ਹੋਊਗਾ ਜੋ ਪਿਛਲੇ 40-50 ਸਾਲ ਤੋਂ ਹੋ ਰਿਹਾ ਹੈ। ਤੇ ਜੇ ਆਪਣੇ ਲੋਕਾਂ ਦੀ ਇੱਕ ਸਿਆਸਤ ਖੜ ਕੇ ਕੁਰਸੀ ਤੇ ਬੈਠਣਾ ਹੈ, ਫਿਰ ਉਹ ਸਿਮਰਨਜੀਤ ਸਿੰਘ ਮਾਨ ਤੋਂ ਬਿਨਾਂ ਹਜੇ ਤੱਕ ਤਾਂ ਕੋਈ ਧਿਰ ਆਈ ਨਹੀਂ ਹੈ ਜਿਹੜਾ ਆਪਣਾ ਨੁਕਸਾਨ ਸਹਿ ਸਕਦਾ ਹੈ। ਸਾਨੂੰ ਲੋਕ ਕਹਿੰਦੇ ਰਹੇ, ਯਾਰ ਅਸੀਂ ਤੁਹਾਡੇ ਕੋਲ ਆਉਂਦੇ ਹਾਂ ਠੇਕੇਦਾਰਾਂ ਨੂੰ ਲੈ ਕੇ, ਇਹਨਾਂ ਨੂੰ ਨਸ਼ੇ ਵੰਡਣ ਦੀ ਖੁੱਲ੍ਹ ਦਿਓ, ਅਸੀਂ ਤੁਹਾਨੂੰ ਪੈਸਾ ਦਿੰਦੇ ਹਾਂ, ਐਮਪੀ ਬਣੋ, ਐਮਐਲਏ ਬਣੋ, ਰਾਜ ਕਰੋ, ਪਰ ਸਾਨੂੰ ਨਸ਼ਾ ਵੇਚਣ ਦੀ ਖੁੱਲ੍ਹ ਦਿਓ। ਉਹ ਪਹਿਲਾਂ ਠੋਕ ਕੇ ਗੱਲ ਕਰਦੇ ਨੇ।
ਹਰ ਸਰਕਾਰ ਨੇ ਉਹਨਾਂ ਨੂੰ ਦਿੱਤੀ ਹੈ, ਹਰ ਸਰਕਾਰ ਦਾ ਉਹਨਾਂ ਨਾਲ ਸਮਝੌਤਾ ਹੋਇਆ ਹੈ, ਤਾਂ ਹੀ ਤਾਂ ਨਸ਼ਾ ਘਟਿਆ ਨਹੀਂ, ਹਮੇਸ਼ਾ ਵਧਿਆ ਹੀ ਹੈ। ਹੁਣ ਪੰਜਾਬ ਦੇ ਵਿੱਚ ਜਦੋਂ ਗੱਲ ਕਰੋਗੇ ਤੁਸੀਂ, ਜਦੋਂ ਨਸ਼ੇ ਦੀ ਗੱਲ ਕਰੋਗੇ, ਤੁਹਾਨੂੰ ਬਿਕਰਮ ਸਿੰਘ ਮਜੀਠੀਆ ਯਾਦ ਆਊਗਾ ਹੀ ਆਊਗਾ। ਜੇ ਪੰਜਾਬ ਵਿੱਚ ਨਸ਼ਾ ਲਿਆਉਣ ਦੇ ਜ਼ਿੰਮੇਦਾਰ ਮੋਢੀ ਬੰਦੇ ਨੇ, ਉਹਨਾਂ 'ਚ ਬਿਕਰਮਜੀਤ ਸਿੰਘ ਜਿਹੜਾ ਮਜੀਠੀਆ ਹੈ, ਉਹ ਇੱਕ ਨੰਬਰ ਤੇ ਹੈ। ਮੇਰਾ ਮਤਲਬ ਕਹਿਣ ਤੋਂ ਹੈ ਕਿ 1997 ਦਾ ਪ੍ਰਕਾਸ਼ ਸਿੰਘ ਬਾਦਲ ਦਾ ਮੈਨੀਫੈਸਟੋ ਚੁੱਕ ਕੇ ਦੇਖ ਲਓ, ਉਹਦੇ 'ਚ ਪਹਿਲੀ ਲਾਈਨ ਲਿਖੀ ਹੈ, ਜੇ ਮੈਨੂੰ ਚੀਫ ਮਿਨਿਸਟਰ ਬਣਾਓਗੇ 1997, ਮੈਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗਾ। ਇਹ ਗੱਲ ਲਿਖੀ ਹੈ 1997 'ਚ। ਜਿਹੜੇ ਬੰਦੇ ਉਸ ਟਾਈਮ ਬੰਦੀ ਸਿੰਘ ਸੀਗੇ, ਉਹ ਅੱਜ ਵੀ ਬੰਦੀ ਸਿੰਘ ਨੇ। 32-32 ਸਾਲ ਜਗਤਾਰ ਸਿੰਘ ਹਵਾਰਾ, ਤਾਰਾ ਭਿਉਰਾ, ਲਖਵਿੰਦਰ, ਗੁਰਮੀਤ, ਸ਼ਮਸ਼ੇਰ, ਇਹ ਸਾਰੇ ਸਿੰਘ ਜਿਹੜੇ ਸੀਗੇ ਇਹ 1995 ਦੇ ਅੰਦਰ ਨੇ। 97 ਚੋਂ ਕਹਿੰਦਾ ਮੈਂ ਮੁੰਡੇ ਬਾਹਰ ਕਰ ਦਿਆਂਗਾ। ਅੱਜ ਆ ਗਿਆ 2024, ਉਹ ਮੁੰਡੇ ਤਾਂ ਅੱਜ ਵੀ ਬੰਦੀ ਸਿੰਘ ਨੇ ਜਿਹੜੇ 97 ਸੀਗੇ। ਉਸ ਤੋਂ ਬਾਅਦ ਵੀ ਪੰਜਾਬ ਦੇ ਲੋਕਾਂ ਨੇ ਉਹਨੂੰ ਦੋ ਵਾਰ ਫਿਰ ਮੌਕਾ ਦਿੱਤਾ, ਪਰ ਬੰਦੀ ਸਿੰਘ ਤਾਂ ਅੰਦਰ ਨੇ ਨਾ, ਉਹਨਾਂ ਬਾਰੇ ਤਾਂ ਗੱਲ ਨਹੀਂ ਹੋਈ। ਪਰ ਇਹਦਾ ਮਤਲਬ ਗਲਤੀ ਸਾਡੀ ਸੀ, ਅਸੀਂ ਉਹਨੂੰ ਬਾਰ-ਬਾਰ ਕੰਮ ਕੀਤੇ ਬਿਨਾਂ ਵੀ ਮੌਕੇ ਦਿੰਦੇ ਸੀ। ਤੇ ਕਾਂਗਰਸ ਦੀ ਜਿਹੜੀ ਜਮਾਤ ਹੈ ਉਹ ਤਾਂ ਸਾਡੀ ਹੈ ਹੀ ਕਾਤਲ ਹੈ, ਜਿਹੜੀ ਦਰਬਾਰ ਸਾਹਿਬ ਤੇ ਹਮਲਾ ਕਰ, ਦੀਪ ਸਿੱਧੂ ਕਹਿੰਦਾ ਵੀ ਉਹ ਜੇ ਸੰਤ ਭਿੰਡਰਾਂ ਵਾਲੇ ਮਹਿਤੇ ਚੌਂਕ ਵੀ ਹੁੰਦੇ, ਗੁਰਦਰਸ਼ਨ ਪ੍ਰਕਾਸ਼, ਉਹਨੇ ਫਿਰ ਵੀ ਮਾਰਨਾ ਸੀ, ਫਿਰ ਵੀ ਸ਼ਹੀਦ ਕਰਨਾ ਸੀ। ਪਰ ਹਕੂਮਤ ਨੇ ਸਾਨੂੰ ਦਿਖਾਇਆ ਕਿ ਅਸੀਂ ਤੁਹਾਡੇ ਸਭ ਤੋਂ ਮੁਕੱਦਸ ਧਾਰਮਿਕ ਅਸਥਾਨ ਨੂੰ ਵੀ ਢਾਵਾਂਗੇ ਤੇ ਤੁਹਾਡਾ ਬੰਦਾ ਵੀ ਸ਼ਹੀਦ ਕਰਾਂਗੇ। ਇਹ ਹੁੰਦੀ ਹੈ ਜਦੋਂ ਅਸੀਂ ਆਪਣੀ ਕੋਈ ਧਿਰ ਪੈਦਾ ਨਹੀਂ ਕੀਤੀ, ਅਸੀਂ ਲੋਕਾਂ ਦੀਆਂ ਧਿਰਾਂ ਦੇ ਪਿੱਛੇ ਲੱਗ ਹੋ ਕੇ ਚੱਲੇ। ਆਹੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਮਰ ਗਿਆ, ਇਹ ਕਹਿੰਦਾ ਹੁੰਦਾ ਸੀ ਸਾਡਾ ਤੇ ਬੀਜੇਪੀ ਦਾ ਜੀ ਨਹੁੰ ਮਾਸ ਦਾ ਰਿਸ਼ਤਾ ਹੈ। ਅੱਜ ਨਹੁੰ ਮਾਸ ਕਿੱਥੇ ਗਿਆ ਹੈ ਅੱਜ ਵੀ? ਪਰ ਤੁਹਾਡੇ ਲੋਕਾਂ ਤੋਂ ਡਰਨ ਕਰਕੇ ਅੱਜ ਜਿਵੇਂ ਬੀਜੇਪੀ ਅੱਜ ਪਿੰਡਾਂ 'ਚ ਨਹੀਂ ਜਾ ਰਹੀ। ਇਹੀ ਪਰਨੀਤ ਕੌਰ 4 ਵਾਰੀ ਐਮਪੀ ਬਣਾ ਕੇ ਭੇਜੀ ਹੈ ਇਹਨਾਂ ਪਿੰਡਾਂ ਨੇ। ਇਹੀ ਪਰਨੀਤ ਕੌਰ ਅੱਜ ਪਿੰਡਾਂ 'ਚ ਜਾ ਨਹੀਂ ਰਹੀ। ਕਾਰਨ ਕੀ ਹੈ ਕਿ ਜਿਹੜੀ ਮਾੜੀ ਪਿੰਡਾਂ ਵਾਲਿਆਂ ਨਾਲ ਕੀਤੀ ਹੈ ਬੀਜੇਪੀ ਨੇ, ਉਹ ਖੜ ਗਏ। ਇਸ ਕਰਕੇ ਬਾਦਲ ਪਿੱਛੇ ਹੈ ਵੀ ਕਿਤੇ ਮੇਰਾ ਵੀ ਵਿਰੋਧ ਨਾ ਹੋਵੇ। ਪਿੱਛੋਂ ਸਾਰੇ ਇਕੱਠੇ ਨੇ, ਇੱਕ ਦੂਜੇ ਨਾਲ ਮਿਲ ਕੇ ਆਪ ਤੇ ਕਾਂਗਰਸ ਇਕੱਠੇ ਨੇ, ਭਾਜਪਾ ਤੇ ਬਾਦਲ ਇਕੱਠੇ ਨੇ। ਇਹ ਦੇਖਦੇ ਨੇ ਵੀ ਤੁਸੀਂ ਉਹ 5 ਬੰਦੇ ਆਪਣੇ ਜਿਤਾ ਲਓ, ਅਸੀਂ ਕਮਜ਼ੋਰ ਖੜਾ ਦਿੰਨੇ ਆ, ਆਹ 4 ਸਾਡੇ ਜਿੱਤਣ ਦਿਓ, ਤੁਸੀਂ ਕਮਜ਼ੋਰ ਖੜਾ ਦਿਓ। ਇਹ ਪੋਲਿਟਿਕਸ ਚੱਲ ਰਹੀ ਅੱਜ ਪੰਜਾਬ ਦੇ ਵਿੱਚ। ਸੋ ਮੈਂ ਇੱਕ ਗੱਲ ਕਹਿ ਕੇ ਗੱਲ ਖਤਮ ਕਰਦਾ। 1978 ਤੁਹਾਨੂੰ ਲੱਗੂਗਾ ਕਿ ਬਹੁਤ ਪੁਰਾਣਾ ਟਾਈਮ ਹੈ, ਮੈਨੂੰ ਨਹੀਂ ਲੱਗਦਾ। ਮੇਰੀ ਉਮਰ ਕੋਈ ਬਹੁਤੀ ਜ਼ਿਆਦਾ ਨਹੀਂ, 62 ਸਾਲ ਦਾ ਮੈਂ, ਪਰ 47 ਸਾਲ ਪੁਰਾਣੀ ਗੱਲ ਵੀ ਮੈਨੂੰ ਯਾਦ ਹੈ।
ਮੇਰੇ ਨਾਲ ਦੀ ਉਮਰ ਦੇ ਜਿਹੜੇ ਬੈਠੇ ਨੇ ਉਹਨਾਂ ਨੂੰ ਵੀ ਯਾਦ ਹੈ 1978 ਚ ਕੀ ਹੋਇਆ। 1978 ਚ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਸ਼ਹਿਰ ਸੰਤ ਜਰਨੈਲ ਸਿੰਘ ਜੀ ਨੇ ਅਰਦਾਸ ਕਰਕੇ ਭਾਈ ਫੌਜਾ ਸਿੰਘ ਜੀ ਦੀ ਜਥੇਦਾਰੀ ਦੇ ਵਿੱਚ ਸਤਨਾਮ ਵਾਹਿਗੁਰੂ ਕਰਦਾ ਜਾਪ ਕਰਦਾ ਜਥਾ ਗਿਆ ਅੰਮ੍ਰਿਤਸਰ ਸ਼ਹਿਰ 'ਚ ਨਿਰੰਕਾਰੀਆਂ ਦੇ ਸਮਾਗਮ ਨੂੰ ਰੋਕਣ ਵਾਸਤੇ, ਕਿਉਂਕਿ ਉੱਥੇ ਇੱਕ ਕਿਤਾਬ ਰਿਲੀਜ਼ ਹੋਣੀ ਸੀ, ਉਹਦਾ ਨਾਂ ਸੀ ਅਵਤਾਰ ਬਾਣੀ। ਉੱਥੇ ਗੁਰਬਾਣੀ ਦੀ ਨਿਰਾਦਰ ਕੀਤਾ ਹੋਇਆ ਸੀ ਉਸ ਕਿਤਾਬ 'ਚ। ਇਸ ਵਾਸਤੇ ਉਹ ਸਿੰਘ ਸਤਨਾਮ ਵਾਹਿਗੁਰੂ ਕਰਦੇ ਬੈਠ ਕੇ ਜਾ ਕੇ ਉਹਨਾਂ ਦੇ ਭਵਨ ਦੇ ਬਾਹਰ ਜਿੱਥੇ ਸਮਾਗਮ ਚੱਲਦਾ ਸੀ, ਅੰਦਰੋਂ ਤਾੜ-ਤਾੜ ਗੋਲੀਆਂ ਵੱਜੀਆਂ, ਤੁਹਾਡੇ 13 ਸਿੰਘ ਸ਼ਹੀਦ ਹੋ ਗਏ। ਇਹ 78 ਦੀ ਗੱਲ ਹੈ, 13 ਅਪ੍ਰੈਲ ਦੀ, ਅੰਮ੍ਰਿਤਸਰ ਸ਼ਹਿਰ ਦੀ। ਮੈਨੂੰ ਕੋਈ ਖੋਜ ਕੇ ਦੱਸ ਦੇਵੇ, ਮੈਂ ਉਚੇਚਾ ਆਊਂਗਾ। ਊਂ ਤਾਂ ਮੈਂ ਦੁਬਾਰਾ ਸ਼ਾਇਦ ਨਾ ਆ ਸਕਾਂ, ਹਲਕਾ ਬਹੁਤ ਵੱਡਾ ਹੈ। ਇਹ ਜੇ ਇਸ ਚੀਜ਼ ਦਾ ਮੈਨੂੰ ਕੋਈ ਜਵਾਬ ਦੇਣਾ ਚਾਹੂਗਾ, ਮੈਂ ਰਾਤ ਆਵਾਂ, ਸਵੇਰੇ ਸਵੇਰੇ ਆਵਾਂ, ਜਦੋਂ ਮਰਜ਼ੀ ਆਵਾਂ, ਮੈਂ ਤੁਹਾਡੇ ਕੋਲ ਜ਼ਰੂਰ ਆਵਾਂ, ਖੋਜ ਕੇ ਰੱਖਿਓ। 1978 'ਚ ਜਿਹੜੇ 13 ਸਿੰਘ ਸ਼ਹੀਦ ਹੋਏ ਨੇ, ਉਹਨਾਂ ਦੇ ਕਾਤਲਾਂ ਨੂੰ 1 ਘੰਟੇ ਦੀ ਵੀ ਸਜ਼ਾ ਹੋਈ ਹੈ ਕਿ ਨਹੀਂ ਹੋਈ? ਜੇ ਨਹੀਂ ਹੋਈ, ਮੈਂ ਕਹਿੰਦਾ ਨਹੀਂ ਹੋਈ, ਤਾਂ ਉਹਦਾ ਜ਼ਿੰਮੇਵਾਰ ਕੌਣ ਹੈ? ਕਿਉਂਕਿ ਚੀਫ ਮਿਨਿਸਟਰ ਉਸ ਟਾਈਮ ਵੀ ਪ੍ਰਕਾਸ਼ ਸਿੰਘ ਬਾਦਲ ਹੈ। ਇਹ ਜਰਾ ਕੱਢ ਕੇ ਦੇਖਿਓ, 1978 ਚ ਵੀ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ, 2015 ਚ ਵੀ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ। ਨਾ ਉਹਨਾਂ ਕਾਤਲਾਂ ਨੂੰ ਕੋਈ, ਤੇ ਇੱਥੇ ਦਾ ਕਾਤਲ ਹੀ ਆਪ ਸੀਗਾ 15 ਦਾ। ਅੱਜ ਜਦੋਂ ਮਰਿਆ, ਇਹ ਚੀਜ਼ ਆਪਾਂ ਸੋਚੀਏ, ਪ੍ਰਕਾਸ਼ ਸਿੰਘ ਬਾਦਲ 5 ਵਾਰ ਪੰਜਾਬ ਦਾ ਚੀਫ ਮਿਨਿਸਟਰ ਬਣਿਆ, ਪਰ ਜਦੋਂ ਮਰਿਆ ਅੱਜ ਤੋਂ ਸਾਲ ਪਹਿਲਾਂ, ਉਹ ਇੱਕ ਹਾਰਿਆ ਹਾਰਿਆ ਹੋਇਆ ਐਮਐਲਏ ਸੀ, ਇੱਕ ਨੰਬਰ। ਚੀਫ ਮਿਨਿਸਟਰ ਤਾਂ ਛੱਡੋ, ਐਮਐਲਏ ਵੀ ਨਹੀਂ ਬਣਿਆ। ਤੇ ਉਹਦੇ ਉੱਪਰ ਕੋਟਕਪੂਰੇ ਦੀ ਅਦਾਲਤ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਅਤੇ ਬਹਿਬਲ ਕਲਾਂ ਦੇ ਸ਼ਹੀਦਾਂ ਦਾ ਨਾਮ ਤੇ ਮੁਕੱਦਮਾ ਚੱਲ ਰਿਹਾ ਸੀ, ਅੱਜ ਵੀ ਚੱਲਦਾ ਹੈ। ਉਹਦਾ ਨਾਮ ਜ਼ਰੂਰ ਸਾਈਡ ਤੇ ਕਰਤਾ ਕਿਉਂਕਿ ਉਹ ਮਰ ਗਿਆ। ਉਹਦੇ ਮੁੰਡੇ ਜਿਹੜਾ ਗ੍ਰਹਿ ਮੰਤਰੀ ਸੀ, ਉਹ ਅੱਜ ਵੀ ਪੇਸ਼ੀਆਂ ਭੁਗਤਦਾ ਜਾ ਕੇ ਕੋਟਕਪੂਰੇ, ਤੇ ਇਹਦਾ ਸੁਮੇਧ ਸੈਣੀ ਵੀ ਭੁਗਤਦਾ ਤੇ ਸਿਰਸੇ ਵਾਲਾ ਬਾਬਾ ਵੀ। ਇਹ ਤਿੰਨਾਂ ਦਾ ਨਾਮ ਅੱਜ ਵੀ ਚਲਾਨ ਦੇ ਵਿੱਚ ਪੇਸ਼ ਹੈ। ਚਾਰ ਤਿੰਨਾਂ ਦਾ ਹੈ, ਚੌਥਾ ਮਰ ਗਿਆ। ਕਿਹੜੀ ਕਿਹੜੀ ਗੱਲ 78 ਤੋਂ ਲੈ ਕਰਕੇ ਅੱਜ ਕਾਂਗਰਸ ਦਾ ਜਿਹੜਾ ਬੇਅੰਤ ਸਿੰਘ ਬੁੱਚੜ ਨੇ ਜੋ ਸਾਡੇ ਨਾਲ ਕੀਤੀ ਹੈ, ਸਾਡੇ ਮੁੰਡੇ ਨਾਲ ਕੀਤੀ ਹੈ, ਇਹਦੀ ਤਾਂ ਗੱਲ ਹੀ ਸਪਸ਼ਟ ਹੈ। ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਸਾਡੇ ਮੁੰਡਿਆਂ ਨੂੰ ਅਣਪਛਾਤੀਆਂ ਲਾਸ਼ਾਂ ਕਹਿ ਕੇ ਜ਼ਿਆਦਾ ਦਰਿਆਵਾਂ 'ਚ ਰੋੜਤਾ ਤੇ ਜਾਂ ਫਿਰ ਐਸੇ ਐਸੇ ਸ਼ਮਸ਼ਾਨ ਘਾਟਾਂ 'ਚ ਜਾ ਕੇ, ਦੁਰਗਿਆਣਾ ਮੰਦਿਰ ਦੇ ਸ਼ਮਸ਼ਾਨ ਘਾਟ ਜਾ ਕੇ ਸਾੜਤਾ। ਤੁਹਾਡਾ ਹੀ ਇੱਕ ਵੱਡਾ ਭਰਾ ਜਸਵੰਤ ਸਿੰਘ ਖਾਲੜਾ, ਉਹ ਲੱਭ ਕੇ ਲਿਆਇਆ, ਲਾਸ਼ਾਂ ਦੀ ਲਿਸਟ ਲੱਭ ਕੇ ਲਿਆਇਆ ਵੀ ਤੁਸੀਂ ਕਹਿੰਦੇ ਹੋ ਇਹ ਅਣਪਛਾਤੀਆਂ ਨੇ, ਇਹ ਅਣਪਛਾਤੀਆਂ ਨਹੀਂ, ਇਹਨਾਂ ਦੇ ਵਾਰਸ ਆ ਆ ਆ ਨਾਂ ਲੈ ਕੇ ਦੱਸਿਆ, ਫਲਾਣੇ ਪਿੰਡਾਂ 'ਚ ਰਹਿੰਦੇ ਨੇ।
ਤਾਂ ਉਦੋਂ ਹੋਇਆ ਕੀ? ਬੇਅੰਤ ਸਿੰਘ ਦੇ ਸ਼ਹਿ ਤੇ ਕੇਪੀਐਸ ਗਿੱਲ ਕਹਿੰਦਾ, ਖਾਲੜੇ ਇਹ ਗੱਲਾਂ ਬੰਦ ਕਰ ਦੇ, ਨਹੀਂ ਤਾਂ ਸਵੇਰੇ 25,001 ਕਰਨ ਵਿੱਚ ਸਾਨੂੰ ਕੋਈ ਦਿੱਕਤ ਨਹੀਂ ਹੈ। ਉਦਾਂ ਹੀ ਹੋਇਆ। ਸਵੇਰੇ ਆਪਣੇ ਘਰ ਦੇ ਬਾਹਰ ਕਾਰ ਧੋ ਰਿਹਾ ਸੀ ਆਪਣੀ, ਵਕੀਲ ਸੀਗਾ ਵੈਸੇ ਉਹ, ਕਾਰ ਧੋ ਰਿਹਾ ਸੀ, ਚੁੱਕ ਕੇ ਲੈ ਗਏ ਪੁਲਿਸ ਵਾਲੇ ਸਿਵਲ ਵਰਦੀ 'ਚ। ਅੱਜ ਤੱਕ ਉਹਨਾਂ ਦੇ ਰਿਕਾਰਡ 'ਚ ਹੈ ਵੀ ਖਾਲੜਾ ਪਤਾ ਨਹੀਂ ਕਿੱਥੇ ਗਿਆ। ਆ ਵੀ ਸਾਡੇ ਨਾਲ ਹੀ ਹੋਇਆ ਹੈ। ਤੁਹਾਡੀ ਕੌਮ ਦਾ ਜਥੇਦਾਰ ਗੁਰਦੇਵ ਸਿੰਘ ਕੌਂਕੇ ਟੁਕੜੇ ਟੁਕੜੇ ਕਰਕੇ ਬੋਰੀ 'ਚ ਬੰਦ ਕਰਕੇ ਦਰਿਆ ਸਤਲੁਜ 'ਚ ਰੋੜਤਾ। ਪੁਲਿਸ ਨੇ ਕਹਿਤਾ ਉਹ ਤਾਂ ਭੱਜ ਗਿਆ ਜੀ, ਜਿਹਦੇ ਬਾਰੇ ਪਹਿਲਾਂ ਪਤਾ ਸਭ ਨੂੰ ਕਿ ਅਧਮੋਇਆ ਕੀਤਾ ਹੋਇਆ, ਉਹ ਸਾਹ ਨਹੀਂ ਲੈ ਰਿਹਾ ਪੂਰੀ ਤਰ੍ਹਾਂ, ਉਹਨੂੰ ਹੋਸ਼ ਨਹੀਂ ਹੈ। ਉਸ ਬੰਦੇ ਬਾਰੇ ਪੁਲਿਸ ਰਿਕਾਰਡ ਅੱਜ ਵੀ ਕਹਿੰਦਾ ਹੈ ਕਿ ਉਹ ਪੁਲਿਸ ਕਸਟਡੀ ਚੋਂ ਭੱਜ ਗਿਆ। ਇਹ ਸਾਰਾ ਕੁਝ ਫਿਰ ਆਪਾਂ ਜਵਾਬ ਨਹੀਂ ਲੈਣਾ ਹੈ। ਤੁਸੀਂ ਤਾਂ ਉਹ ਕੌਮ ਹੋ ਜਿਹੜਾ ਅਬਦਾਲੀ ਦਾ ਪਿੱਛਾ ਕਰਕੇ ਵੀ ਜਵਾਬ ਲੈਂਦੇ ਰਹੇ ਹੋ। ਅੱਜ ਜਵਾਬ ਲੈਣ ਦਾ ਤਰੀਕਾ ਸਬਕਾ ਸੁੱਖ ਹੈ। ਤੁਸੀਂ ਐਸੀ ਧਿਰ ਨੂੰ ਉਹਨਾਂ ਦੇ ਅੱਗੇ ਖੜੇ ਕਰੋ ਜਿਹੜੀ ਉਹਨਾਂ ਦਾ ਜਵਾਬ ਲੈ ਸਕੇ। ਅੱਜ ਸਿਮਰਨਜੀਤ ਸਿੰਘ ਮਾਨ ਤੁਸੀਂ 1.5 ਸਾਲ ਲਈ ਸੰਗਰੂਰ ਤੋਂ ਚੁਣ ਕੇ ਭੇਜਿਆ, YouTube ਖੋਲੋ, ਕੋਈ ਕਹਿੰਦੇ ਪਾਰਲੀਮੈਂਟ 'ਚ ਬੋਲਦਾ ਨਹੀਂ, ਮੈਂ ਕਿਹਾ ਬੋਲਦਾ ਹੀ ਇੱਕ ਹੈ। ਤੁਸੀਂ YouTube ਖੋਲੋ, ਜਿੰਨੇ ਸਾਡੇ ਮੁੰਡੇ ਪਿਛਲੇ ਦਿਨਾਂ 'ਚ ਕਤਲ ਹੋਏ ਨੇ, ਚਾਹੇ ਉਹ ਦੇਸ਼ 'ਚ ਹੋਣ ਚਾਹੇ ਉਹ ਵਿਦੇਸ਼ 'ਚ ਹੋਣ, ਜਿਹੜੇ ਅੰਦਰ ਨੇ 32-32 ਸਾਲ ਤੋਂ, ਸਾਰਿਆਂ ਦਾ ਨਾਂ ਲੈ ਕੇ ਜ਼ਿਕਰ ਕੀਤਾ ਹੈ। ਜਿੰਨੇ 12 ਬੰਦੇ ਹੋਰ ਪੰਜਾਬ ਦੇ ਬੈਠੇ ਹੋਏ ਸੀ, ਕਿਸੇ ਇੱਕ ਨੇ ਉੱਠ ਕੇ ਨਹੀਂ ਕਿਹਾ ਵੀ ਸਿਮਰਨਜੀਤ ਸਿੰਘ ਮਾਨ ਜੋ ਕਹਿ ਰਿਹਾ ਠੀਕ ਕਹਿ ਰਿਹਾ ਹੈ। ਉਹਨਾਂ ਦਾ ਵੀ ਤਾਂ ਪੰਜਾਬ ਹੈ, ਸਾਡਾ ਇਕੱਲਿਆਂ ਦਾ ਨਹੀਂ। ਪਰ ਅਸੀਂ ਉਸ ਦਰਦ ਨੂੰ ਆਪਣਾ ਦਰਦ ਸਮਝਿਆ, ਸਮਝ ਰਹੇ ਹਾਂ ਤੇ ਸਮਝਦੇ ਰਹਾਂਗੇ। ਜਿੱਥੋਂ ਤੱਕ ਰਾਜ ਭਾਗ ਜਿੱਤ ਹਾਰ ਦੀ ਗੱਲ ਹੈ, ਇਹਨੂੰ ਅਸੀਂ ਹਜੇ ਤੱਕ ਆਪਣਾ ਨਿਸ਼ਾਨਾ ਨਹੀਂ ਬਣਾਇਆ। ਹਾਂ, ਸਟਰਗਲ ਕਰਦੇ ਹਾਂ, ਤੁਹਾਡੇ ਕੋਲ ਹਰ ਵਾਰ ਆਉਂਦੇ ਹਾਂ, ਤੁਸੀਂ ਸਾਡੀਆਂ ਜ਼ਮਾਨਤਾਂ ਜ਼ਬਤ ਕਰਾ ਦਿੰਦੇ ਹੋ, ਘੱਟ ਤੋਂ ਘੱਟ ਵੋਟ ਪਾਉਂਦੇ ਹੋ, ਪਰ ਅਸੀਂ ਉੱਥੇ ਹੀ ਖੜੇ ਹਾਂ। ਜਿਹੜੀ ਗੱਲ ਤੁਹਾਡੇ ਕੋਲ ਹੁਣ ਕਰ ਰਹੇ ਹਾਂ, ਇਹ ਕੋਈ ਪਹਿਲੀ ਵਾਰ ਨਹੀਂ ਕਰ ਰਿਹਾ। ਪ੍ਰੋਫੈਸਰ ਮਹਿੰਦਰਪਾਲ ਸਿੰਘ YouTube ਤੇ ਪਾਇਓ, ਦੇਖ ਲਿਓ, 10 ਸਾਲ ਪੁਰਾਣੀ ਵੀਡੀਓ ਵਿੱਚ ਮੈਂ ਇਹ ਗੱਲਾਂ ਕਰ ਰਿਹਾ ਹੋਵਾਂਗਾ, 20 ਸਾਲ 15 ਸਾਲ ਪੁਰਾਣੀ ਵੀਡੀਓ ਵਿੱਚ ਵੀ ਮੈਂ ਇਹੀ ਗੱਲਾਂ ਕਰ ਰਿਹਾ ਹੋਵਾਂਗਾ। ਜਿਹੜਾ ਬੰਦਿਆਂ ਦਾ ਇੰਨਾ ਸਟੈਂਡ ਹੈ, ਤੁਸੀਂ ਉਹਨਾਂ ਨੂੰ ਭੁੱਲ ਕੇ ਤੁਸੀਂ ਆਪਣੇ ਭੈਣਾਂ ਭਰਾਵਾਂ ਨੂੰ ਕਹੋ, ਮੈਂ ਤੁਹਾਨੂੰ ਨਹੀਂ ਕਹਿ ਰਿਹਾ ਜਿਹੜੇ ਹੁਣ ਮੇਰੇ ਭਰਾ ਇੱਥੇ ਖੜੇ ਹੋ, ਤੁਸੀਂ ਆਪਣੇ ਭੈਣਾਂ ਭਰਾਵਾਂ ਨੂੰ ਅੱਜ ਹੀ ਸੁਨੇਹੇ ਭੇਜੋ, ਯਾਰੋ ਆਪ ਪਰਖੋ ਕਿਹੜੀ ਧਿਰ ਹੈ ਜਿਹੜੀ ਪੰਜਾਬ ਨਾਲ ਖੜੀ ਹੈ, ਕੌਮ ਨਾਲ ਖੜੀ ਹੈ, ਉਹਨੂੰ ਜਿਤਾ ਕੇ ਉਹਨਾਂ ਅੱਗੇ ਭੇਜੋ ਕਿ ਸਿਮਰਨਜੀਤ ਸਿੰਘ ਮਾਨ ਦੀਆਂ ਬਾਹਾਂ 4-6 ਹੋਰ ਵੀ ਖੜੀਆਂ ਹੋਣ ਤਾਂ ਉੱਥੇ ਪਤਾ ਤਾਂ ਲੱਗੇ ਯਾਰ ਪਾਰਲੀਮੈਂਟ 'ਚ ਇੱਕ ਮੁੱਦਾ ਇਹ ਵੀ ਹੈ।
ਇਹ ਪੁੱਛਦੇ ਨੇ ਕਿ ਸਾਡੇ ਮੁੰਡਿਆਂ ਨੂੰ ਕਤਲ ਕਿਹਨੇ ਕੀਤਾ ਹੈ? 1978 ਚ ਜਿਹੜੇ ਸਾਡੇ ਸਿੰਘ ਸ਼ਹੀਦ ਕੀਤੇ ਨੇ, ਕਿਹਨੇ ਕੀਤੇ? ਇਹ ਸਵਾਲ ਤਾਂ ਖੜਾ ਕਰੀਏ। ਅੰਤਰਰਾਸ਼ਟਰੀ ਬਰਾਦਰੀ ਦੇ ਵਿੱਚ ਤੁਸੀਂ ਆਪਣਾ ਸਵਾਲ ਭੇਜਣਾ ਹੈ ਤਾਂ ਤੁਹਾਨੂੰ ਆਪਣੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਕਰਨੀ ਪਊਗੀ। ਪਾਰਲੀਮੈਂਟ 'ਚ ਕਰਨ ਵਾਸਤੇ ਜੇ ਸਾਨੂੰ ਭੇਜੋਗੇ, ਅਸੀਂ ਗੱਲ ਕਰਾਂਗੇ, ਕਿਉਂਕਿ ਅਸੀਂ ਇਹ 40 ਸਾਲ ਤੋਂ ਸੜਕਾਂ ਤੇ ਕਰਦੇ ਆ ਰਹੇ ਹਾਂ। ਸੋ ਇਹ ਮੇਰੀਆਂ ਬੇਨਤੀਆਂ ਨੇ। ਇਹਨਾਂ ਵਿੱਚ ਤੁਹਾਨੂੰ ਲੱਗਿਆ ਹੋਇਆ ਕਿ ਕੋਈ ਸੱਚ ਹੈ ਤਾਂ ਜ਼ਰੂਰ ਮੈਂ ਤੁਹਾਡੀ ਵੋਟ ਦਾ ਹੱਕਦਾਰ ਹਾਂ। ਜੇ ਤੁਹਾਨੂੰ ਲੱਗਿਆ ਕਿ ਉਹ ਚਾਰ ਧਿਰਾਂ, ਉਹਨਾਂ 'ਚ ਮੈਨੂੰ ਕੋਈ ਫਰਕ ਲੱਗਦਾ ਨਹੀਂ ਹੈ, ਚਾਹੇ ਉਹ ਬਾਦਲ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਉਹ ਆਪ ਹੋਵੇ, ਜਦੋਂ ਉਹਨਾਂ ਦੇ ਕੰਮ ਹੀ ਇੱਕੋ ਜਿਹੇ ਨੇ, ਮੈਂ ਉਹਨਾਂ ਤੋਂ ਦੂਜੇ ਪਾਸੇ ਖੜਨ ਵਾਲੀ ਧਿਰ ਦਾ ਮੈਂਬਰ ਹਾਂ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਮੇਰੇ 'ਚ ਵਿਸ਼ਵਾਸ ਕਰਕੇ, ਤੁਹਾਡੇ 'ਚ ਵਿਸ਼ਵਾਸ ਕਰਕੇ ਮੈਨੂੰ ਤੁਹਾਡੇ ਕੋਲ ਭੇਜਿਆ। ਇਹਨਾਂ ਸਾਰੇ ਸਾਥੀਆਂ ਦਾ ਮੈਂ ਬਹੁਤ ਧੰਨਵਾਦੀ ਹਾਂ, ਤੁਹਾਡੇ ਦਰਸ਼ਨ ਕਰਾਏ ਨੇ। ਫਿਰ ਵੀ ਕਦੇ ਮੌਕਾ ਮਿਲਿਆ YouTube ਰਾਹੀਂ ਜਾਂ ਆ ਕੇ ਵੀ ਤੁਹਾਡੇ ਦਰਸ਼ਨ ਕਰਾਂਗੇ। ਹੁਣ ਮੈਂ ਫਤਿਹ ਗਜਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।